ਬਾਪੂ।
ਹਾਂ ਓਏ।
ਬਾਪੂ, ਅੱਜ ਬੜਾ ਸੋਹਣਾ ਲੱਗਦਾ।
ਓਏ ਸੋਹਣਾ ਤੇ ਮੈਂ ਪੁੱਤਰਾ ਬਹੁਤ ਸੀ, ਪਰ ਲੋਕਾਂ ਦੀਆਂ ਚੰਦਰੀਆਂ ਨਜ਼ਰਾਂ ਨੇ ਖਾ ਲਿਆ ਓ ਤੇਰੇ ਬਾਪੂ ਨੂੰ। ਪਰ ਅੱਜ ਵੀ ਤੇਰੇ ਬਾਪੂ ਨੇ ਕਦੇ ਗਰੂਰ ਨਹੀਂ ਕੀਤਾ।
ਤੇ ਬਾਪੂ, ਕਰੀਂ ਵੀ ਨਾ।
ਕਿਉਂ ਓਏ?
ਕਿਸੇ ਕੋਲੋਂ ਛਿੱਤਰ ਨਾ ਖਾ ਲਈਂ।
ਰੱਬ ਦੀ ਕਿਰਪਾ ਦੇ ਨਾਲ ਬੜੀ ਚੱਲਦੀ ਤੁਹਾਡੇ ਵੀਰ ਦੀ। ਜੇ ਕੋਈ ਥਾਣੇ ਕਚਹਿਰੀ ਦਾ ਕੰਮ ਪੈਂਦਾ ਨਾ, ਐ ਮਿੰਟਾਂ 'ਚ ਹੀ ਕਰਵਾ ਲਈਦਾ ਵਾ। ਤੇ ਮੇਰਾ ਵੀਰ, ਰੁਕ ਜਾ, ਮੈਂ ਤੈਨੂੰ ਬਾਅਦ 'ਚ ਫੋਨ ਕਰਦਾ, ਠੀਕ ਆ? ਮੇਰੀ ਗੱਲ ਸੁਣ ਓਏ, ਤੈਨੂੰ ਮੈਂ ਕਿਹਾ ਸੀ ਜਾ ਮਹੱਲੇ 'ਚੋਂ ਪੰਪ ਲੈ ਕੇ ਆ ਕਿਸੇ ਦੇ ਘਰੋਂ।
ਪੂਰੇ ਮਹੱਲੇ 'ਚ ਪੰਪ ਮੰਗਿਆ, ਕਿਸੇ ਨੇ ਪੰਪ ਤਾਂ ਦਿੱਤਾ ਨਹੀਂ। ਤੁਹਾਡੀ ਸਵਾਹ ਚੱਲਦੀ ਆ।
ਚੱਲ, ਹਵਾ ਦੀ ਕਿਹੜੀ ਗੱਲ ਆ, ਹਵਾ ਤੈਨੂੰ ਮੈਂ ਹੁਣੇ ਮਿੰਟਾਂ 'ਚ ਭਰ ਦਿੰਦਾ ਵਾਂ।
ਡੈਡੀ, ਹਵਾ ਭਰਨ ਲੱਗਾ ਕਿ ਇਹਦੇ ਕੰਨ 'ਚ ਫੂਕ ਮਾਰਨ ਲੱਗਾ? ਭਰ ਗਈ ਹਵਾ?
ਇਹਦੇ 'ਚ ਤਾਂ ਭਰ ਗਈ, ਪਰ ਮੇਰੀ ਹਵਾ ਨਿਕਲ ਗਈ।
ਭਗਤਿਆ, ਕੀ ਕਰੀ ਜਾਨਾ? ਮੁੰਡੇ ਨੂੰ ਕੁੱਟੀ ਜਾਨਾ, ਕੀ ਗੱਲ ਹੋ ਗਈ?
ਕੀ ਦੱਸਾਂ ਯਾਰ, ਕੰਮ ਹੀ ਕੁੱਟ ਖਾਣ ਵਾਲੇ ਕਰਦਾ ਏ।
ਏਦਾਂ ਦਾ ਕੀ ਕਰਤਾ ਇਹਨੇ?
ਰੁਪਿੰਦਰ ਦਾ ਵਿਆਹ ਨਹੀਂ ਹੋਇਆ, ਉਹਦੀ ਘਰ ਦੀ ਨੂੰ ਲੈਣ ਜਾਣਾ ਸੀ।
ਅੱਛਾ ਜੀ।
ਤੇ ਉਹਨੇ ਕਿਹਾ, "ਚਾਚਾ, ਤੂੰ ਵੀ ਤਿਆਰ ਹੋ ਜਾ।" ਮੈਂ ਤਿਆਰ ਹੋ ਗਿਆ। ਇਹ ਕਹਿੰਦਾ, "ਮੈਂ ਵੀ ਜਾਣਾ।" ਖਹਿੜੇ ਪੈ ਗਿਆ।
ਫਿਰ ਕਿਆ, ਲੈ ਜਾਣਾ ਸੀਗਾ।
ਮੇਰੀ ਗੱਲ ਤਾਂ ਸੁਣ, ਉੱਥੇ ਮੈਨੂੰ ਨਾਲ ਲੈ ਗਿਆ। ਉਹਨਾਂ ਨੇ ਚਾਹ ਪਾਣੀ ਦਾ ਪ੍ਰੋਗਰਾਮ ਲਾਇਆ ਸੀ, ਛੱਤ ਤੇ ਟੈਂਟ ਲਾਇਆ ਸੀ।
ਕਿਉਂ, ਕੀ ਹੋ ਗਿਆ ਜੀ?
ਪੌੜੀਆਂ ਚੜ੍ਹ ਕੇ ਛੱਤ ਤੇ ਚੜ੍ਹਨਾ ਸੀ। ਸਾਰੇ ਲੋਕੀ ਇੱਕ ਇੱਕ ਪੌੜੀਆਂ ਚੜ੍ਹਨ ਤੇ ਇਹਨੇ ਜਵਾਨ ਨੇ ਪਤਾ ਕੀ ਕੀਤਾ?
ਕੀ ਕੀਤਾ?
ਇਕੱਠੀਆਂ ਦੋ ਪੌੜੀਆਂ ਚੜ੍ਹ ਗਿਆ।
ਫਿਰ ਤੈਨੂੰ ਸ਼ਾਬਾਸ਼ ਦੇਣੀ ਚਾਹੀਦੀ ਐ।
ਬਸ ਤੈਨੂੰ ਨਾ ਦਵਾਂ, ਇਕੱਠੀਆਂ ਦੋ ਪੌੜੀਆਂ ਚੜ੍ਹ ਗਿਆ, ਨਾਲ ਹੀ ਇਹਦਾ ਕੱਛਾ ਪਾਟ ਗਿਆ। ਪੁੱਤ, ਇੱਧਰ ਆ, ਗੱਲ ਸੁਣ ਮੇਰੀ। ਦੇਖ ਪੁੱਤ, ਪੜ੍ਹਾਈ ਦੇ ਨਾਲ ਨਾਲ ਨਾ ਖੇਤੀਬਾੜੀ ਬਾਰੇ ਵੀ ਨੌਲੇਜ ਹੋਣੀ ਚਾਹੀਦੀ ਹੈ।
ਬਾਪੂ, ਠੀਕ ਆ।
ਮੈਨੂੰ ਇਹ ਦੱਸ, ਮਿਰਚਾਂ ਕਦੋਂ ਲੱਗਦੀਆਂ ਨੇ? ਹਾੜੀ ਨੂੰ, ਸਾਉਣੀ ਨੂੰ, ਕਦੋਂ ਲੱਗਦੀਆਂ?
ਨਾ ਹਾੜੀ ਨੂੰ, ਨਾ ਸਾਉਣੀ ਨੂੰ।
ਫਿਰ ਕਦੋਂ ਲੱਗਦੀਆਂ ਨੇ?
ਜਦੋਂ ਬਹੁਤਾ ਸੱਚ ਬੋਲੀਏ।
ਚੱਲ ਤੇਰੀ ਓਏ।
ਬਾਪੂ, ਸੱਚ ਬੋਲਿਆ ਤੇ ਲੱਗੀਆਂ ਨਾ ਮਿਰਚਾਂ।